ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਕਿਸਾਨ ਦਾ ਪਿੰਡ 'ਚ ਹੋਇਆ ਅੰਤਮ ਸੰਸਕਾਰ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਬੀਤੇ ਦਿਨੀਂ ਕਿਸਾਨੀ ਅੰਦੋਲਨ ਦੌਰਾਨ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਅਚਾਨਕ ਤਬੀਅਤ ਵਿਗੜ ਗਈ ਸੀ ਅਤੇ ਉਸ ਦੀ ਮੌਤ ਹੋ ਗਈ ਸੀ, ਜਿਸ ਦਾ ਜੱਦੀ ਪਿੰਡ ਪਹੁੰਚਣ ਤੇ ਅੰਤਮ ਸੰਸਕਾਰ ਕਰ ਦਿੱਤਾ। ਪਰਿਵਾਰ ਦਾ ਪਿੱਛੇ ਰੋ ਰੋ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਵੀ ਕਿਸਾਨੀ ਅੰਦੋਲਨ ਦੌਰਾਨ ਸੈਂਕੜੇ ਦੇ ਕਰੀਬ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਸਨ। ਇਸ ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਕਿਸਾਨ ਦੇ ਅੰਤਮ ਸੰਸਕਾਰ ਮੌਕੇ ਵੱਡੀ ਗਿਣਤੀ 'ਚ ਇਲਾਕੇ ਅਤੇ ਪਿੰਡ ਅਤੇ ਸੱਜਣ ਮਿੱਤਰ ਤੇ ਪਰਿਵਾਰਕ ਮੈਂਬਰ ਮੌਜੂਦ ਸਨ।
ਤੇ ਅੱਜ ਇਹੋ ਹੀ ਕਹਿਣਾ ਚਾਹੁੰਦੇ ਆ, ਇੱਕ ਤੇ ਇਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ, ਦੂਜਾ ਇਹਨਾਂ ਤੇ ਸਾਨੂੰ ਮਾਣ ਆ ਕਿ ਇਹਨਾਂ ਨੇ ਪਹਿਲੇ ਅੰਦੋਲਨ 'ਚ ਵੀ ਬੜਾ ਇਹਨਾਂ ਨੇ ਸਾਥ ਦਿੱਤਾ, ਪਹਿਲੇ ਦਿਨ ਜਾ ਕੇ ਉੱਥੇ ਹੀ ਰਹੇ ਆ ਤੇ ਇਹਦੇ ਵਿੱਚ ਵੀ ਇਹਨਾਂ ਦਾ ਵੀ ਸਾਥ ਆ, ਜਥੇਬੰਦੀ ਦਾ ਵੀ ਬਹੁਤ ਵੱਡਾ ਉਪਰਾਲਾ। ਤੇ ਅੱਜ ਬਹੁਤੀ ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ, ਪਰ ਇਹਨਾਂ ਨੂੰ ਇਹ ਦੱਸਣਾ ਹੈ ਵੀ ਅਸੀਂ ਤੁਹਾਡੇ ਨਾਲ ਖੜੀ ਆ, ਸਾਡੀ ਜਥੇਬੰਦੀ ਵੀ ਖੜੀ ਆ। ਅਸੀਂ ਭਾਰਤ ਬੰਦ ਕੀਤਾ ਕੱਲ, ਉਹਦੇ ਵਿੱਚ ਸ਼ਰਧਾਂਜਲੀਆਂ ਵੀ ਦਿੱਤੀਆਂ ਇਹਨਾਂ ਨੂੰ, ਕਿਉਂਕਿ ਪਤਾ ਲੱਗ ਗਿਆ ਸੀ, ਮੇਰੀ ਰਵਿੰਦਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਰਹੀ ਆ ਤੇ ਉਹਨਾਂ ਤੇ ਵੀ ਸਾਰਿਆਂ ਤੇ ਮਾਣ ਆ। ਰਵਿੰਦਰ ਸਿੰਘ ਹੁਣਾਂ ਦਾ ਵੀ ਗਿੱਟਾ ਟੁੱਟਾ ਵਾ, ਸਾਰਿਆਂ ਤੇ ਸਾਨੂੰ ਮਾਣ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜਦੋਂ ਕਹਿਣਗੇ, ਜਿੱਥੇ ਕਹਿਣਗੇ, ਉੱਥੇ ਅਸੀਂ ਪਹੁੰਚਾਂਗੇ। ਬਹੁਤੀ ਗੱਲ ਕਰਨ ਨੂੰ ਅੱਜ ਕੋਈ ਮਨ ਨਹੀਂ। ਸਰਕਾਰ ਦੇ ਤੇ ਇਹੋ ਕੰਮ ਆ, ਸਰਕਾਰ ਜਿਹੜੀ ਗੱਲ ਕਰਦੀ, ਉਹ ਗੱਲ ਥੋੜਾ ਕਰਦੀ ਪਈ ਆ, ਉਹ ਤੇ ਸਿਰਫ ਐਵੇਂ ਟਾਈਮ ਟਪਾਉਣ ਡਏ ਆ। ਜੇ ਉਹਨਾਂ ਸਾਡੇ ਮੁੱਦੇ ਮੰਨਣੇ ਆ ਤੇ ਉੱਥੇ ਐਲਾਨ ਕਰ ਦੇਣ। ਅੱਗੇ ਵੀ ਤੇ ਐਲਾਨ ਕੀਤਾ ਹੀ ਆ ਨਾ, ਤਿੰਨ ਕਾਨੂੰਨ ਵਾਪਸ ਕੀਤੇ ਆ, ਇਹਨਾਂ ਐਲਾਨ ਕੀਤਾ। ਇਹ ਕਰਨ ਸਹੀ ਐਲਾਨ, ਫਿਰ ਆਪਾਂ ਇਹ ਮੀਟਿੰਗਾਂ ਨਾਲ ਤੇ ਇਹਨਾਂ ਨੇ ਕੋਈ ਸਾਨੂੰ ਖਰਾਬ ਕਰਨ ਵਾਲੀ ਗੱਲ ਆ, ਪਰ ਉਹ ਸੋਚਦੇ ਆ ਵੀ ਇਹ ਮੀਟਿੰਗਾਂ ਨਾਲ ਇਹਨਾਂ ਨੂੰ ਖਰਾਬ ਕਰ ਲਾਂਗੇ ਜਾਂ ਇਹਨਾਂ ਨਾਲ ਬੰਬ ਗੋਲੀਆਂ ਮਾਰ ਕੇ। ਪਿੱਛੇ ਨਹੀਂ ਹਟਦੇ ਪੰਜਾਬੀ, ਉੱਥੇ ਖੜੇ ਨੇ ਤੇ ਅੱਗੇ ਨੂੰ ਹੀ ਵਧਾਂਗੇ, ਪਿੱਛੇ ਨਹੀਂ ਜਾਂਦੇ। ਜਿੱਦਣ ਸਾਰੇ ਪਹੁੰਚ ਗਏ ਉੱਥੇ, ਚਲੋ ਅਸੀਂ ਬੰਦ ਕਰਕੇ ਕੱਲ ਤੱਕ ਅਸੀਂ ਰੁਕੇ ਸੀ, ਅੱਜ ਹੁਣ ਸਾਡੀ ਵੀ ਤਿਆਰੀ ਆ, ਉੱਧਰ ਨੂੰ ਪਹੁੰਚ ਰਹੇ ਹਾਂ ਸਾਰੇ ਉੱਥੇ। ਬਿਲਕੁਲ ਸਾਰਿਆਂ ਨੇ ਐਲਾਨ ਹੁਣ ਕੀਤਾ, ਪਰ ਤੁਰੇ ਤੇ ਉਦੋਂ ਦੇ ਨਾਲ ਆ ਸਾਰੇ। ਅਸੀਂ ਕੋਈ ਅਲੱਗ ਨਹੀਂ ਆ, ਕਿਸਾਨ ਜਿਹੜੇ ਆ ਇੱਕ ਦੂਜੇ ਦੇ ਨਾਲ ਆ, ਕਿਸਾਨ ਮਜ਼ਦੂਰ ਇਕੱਠੇ ਆ, ਕੋਈ ਕਿਸੇ ਨਾਲੋਂ ਅਲੱਗ ਨਹੀਂ ਆ। ਇਹ ਸਰਕਾਰਾਂ ਅਲੱਗ ਕਰਦੀਆਂ ਆ, ਆਪਣੀਆਂ ਝੂਠੀਆਂ ਖਬਰਾਂ ਗੋਦੀ ਮੀਡੀਆ ਤੇ ਚਲਾ ਕੇ ਅਲੱਗ ਕਰਨ ਦੀ ਕੋਸ਼ਿਸ਼ ਕਰਦੀਆਂ, ਪਰ ਅਸੀਂ ਅਲੱਗ ਨਹੀਂ ਹੈਗੇ। ਅੱਜ ਦੇਖ ਲਓ, ਇੱਥੇ ਆਏ ਆ ਸਾਰੇ, ਉੱਥੇ ਵੀ ਸਾਰੇ ਲੰਗਰ ਵੀ ਲਾਏ, ਸਾਰੇ ਜਥੇਬੰਦੀਆਂ ਨੇ, ਸਾਰੇ ਉੱਥੇ ਪਹੁੰਚੇ ਆ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਫੋਰਮ ਤੋਂ ਜੋ ਹੈ।
ਕੀ ਕਹਿਣਾ ਚਾਹੁੰਦੇ ਆ ਸ਼ਹਾਦਤ?
ਸ਼ਹਾਦਤਾਂ ਦਾ ਦੌਰ ਦੇ ਬਾਰੇ ਤਾਂ ਮੈਂ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸ਼ਾਇਦ ਹਾਕਮ ਨੂੰ ਇਹਦੇ ਨਾਲ ਕੋਈ ਵੱਡਾ ਫਰਕ ਨਹੀਂ ਪੈਂਦਾ ਹੈਗਾ। ਜਦੋਂ ਪਿਛਲੇ ਅੰਦੋਲਨ ਦੇ ਵਿੱਚ ਵੀ ਅਸੀਂ 751 ਜਿਹੜੀਆਂ ਸ਼ਹੀਦੀਆਂ ਸੀਗੀਆਂ, ਉਹ ਦਿੱਲੀ ਦੀ ਧਰਤੀ ਦੇ ਵਿੱਚ ਹੋਈਆਂ, ਇੰਨੀਆਂ ਅਰਥੀਆਂ ਜਿਹੜੀਆਂ ਉਹ ਅਸੀਂ ਪੰਜਾਬ ਨੂੰ ਲੈ ਕੇ ਆਏ ਸੀਗੇ, ਤੇ ਕਿਸੇ ਵੀ ਕੋਈ ਵਿਧਾਨ ਸਭਾ, ਲੋਕ ਸਭਾ ਜਾਂ ਕਿਸੇ ਵੀ ਸੈਸ਼ਨ ਦੇ ਵਿੱਚ ਹਾਕਮ ਦੇ ਮੂੰਹੋਂ ਇੱਕ ਵੀ ਤਰਸ ਵਾਲਾ ਸ਼ਬਦ ਜਾਂ ਅਫਸੋਸ ਨਹੀਂ ਸੀ ਨਿਕਲਿਆ, ਜਿਹਦੇ ਤੋਂ ਇਦਾਂ ਮਹਿਸੂਸ ਹੁੰਦਾ ਕਿ ਸ਼ਾਇਦ ਅਸੀਂ ਇਸ ਧਰਤੀ ਦੇ ਬਾਸ਼ਿੰਦੇ ਨਹੀਂ ਹੈਗੇ। ਔਰ ਜਿਹੜਾ ਕੱਲ੍ਹ ਸ਼ਹੀਦੀ ਗਿਆਨ ਸਿੰਘ ਪੁੱਤਰ ਗੁੱਜਰ ਸਿੰਘ ਵਾਸੀ ਚਾਚੋਕੇ ਜੀ ਦੀ ਹੋਈ ਆ, ਇਹਦੇ ਵਿੱਚ ਸਰਕਾਰ ਵੱਲੋਂ ਜਿਹੜਾ ਅੱਤਿਆਚਾਰ ਦਾ ਅੰਤ ਜਿਹੜਾ ਆ ਉੱਥੇ ਤੇ ਅੱਤ ਦਿਖਾਈ ਗਈ ਆ, ਉਹਦੇ ਨਾਲ ਹੋਇਆ ਆ। 14 ਤਰੀਕ ਤੋਂ ਹੀ ਸਰਦਾਰ ਗਿਆਨ ਸਿੰਘ ਜਿਹੜੇ ਸੀਗੇ ਉਹ ਮੋਰਚੇ ਤੇ ਢਿੱਲੇ ਸੀਗੇ। ਸਮੋਕ ਦੇ ਕਾਰਨ, ਧੂਏ ਦੇ ਕਾਰਨ ਇਹਨਾਂ ਦਾ ਸਾਹ ਚੋਕ ਹੋ ਰਿਹਾ ਸੀਗਾ, ਜਿਹੜਾ ਵੱਧਦਾ ਵੱਧਦਾ 15 ਨਾਈਟ ਨੂੰ ਬਹੁਤ ਜ਼ਿਆਦਾ ਵੱਧ ਗਿਆ ਔਰ ਰਾਜਪੁਰਾ ਤੋਂ ਰੈਫਰ ਕਰਕੇ ਅਸੀਂ ਇਹਨਾਂ ਨੂੰ ਪਟਿਆਲਾ ਰਜਿੰਦਰਾ ਦੇ ਵਿੱਚ ਦਾਖਲ ਕਰਵਾਇਆ ਸੀਗਾ, ਜਿੱਥੇ ਇਹਨਾਂ ਦੀ ਲਗਭਗ 16 ਤਰੀਕ ਨੂੰ ਸਵੇਰੇ 7:32 ਕੁ ਮਿੰਟ ਤੇ ਜਿਹੜੀ ਆ ਮੌਤ ਹੋ ਗਈ ਆ। ਪਰ ਇਹ ਸ਼ਹੀਦੀਆਂ ਦੇ ਦੌਰ ਜਿਹੜੇ ਨੇ, ਇਹ ਗੱਲ ਬਿਲਕੁਲ ਸਪਸ਼ਟ ਕਰਦੇ ਨੇ ਕਿ ਸਰਕਾਰਾਂ ਲੋਕਤੰਤਰ ਦਾ ਜਿਹੜਾ ਮਖੌਟਾ ਚਿਹਰੇ ਤੇ ਪਾ ਕੇ ਲੋਕਾਂ ਦੇ ਨਾਲ ਪਿਛਲੇ 75 ਸਾਲ ਤੋਂ ਲਗਾਤਾਰ ਧੋਖੇ ਦੀ ਨੀਤੀ ਦੇ ਵਿੱਚ ਕੰਮ ਕਰ ਰਹੀਆਂ ਨੇ ਔਰ ਵੱਡਾ ਕਾਰਪੋਰੇਟ ਮਾਡਲ ਜਿਹੜਾ ਆ ਉਹ ਭਾਰਤ ਦੀਆਂ ਸਰਕਾਰਾਂ ਜਿਹੜੀਆਂ ਇਸ ਧਰਤੀ ਤੇ ਖੜਾ ਕਰਨਾ ਚਾਹੁੰਦੀਆਂ ਨੇ, ਜਿੱਥੇ ਲੋਕਾਂ ਦੀਆਂ ਜੀਵਨ ਦੀਆਂ ਕਦਰਾਂ ਕੀਮਤਾਂ ਜਿਹੜੀਆਂ ਉਹ ਕਿਸੇ ਵੀ ਪਾਸੇ ਨਹੀਂ ਰਹਿ ਜਾਂਦੀਆਂ। ਇਸ ਗੱਲ ਦੀ ਪ੍ਰੋੜਤਾ ਹੋਰ ਅੱਗੇ ਵੱਧਦੀ ਆ ਕਿ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਔਰ ਸੁਪਰੀਮ ਕੋਰਟ ਨੇ ਬਾਰ-ਬਾਰ ਇਸ ਗੱਲ ਦੇ ਉੱਤੇ ਪੁਸ਼ਟੀ ਮੰਗੀ ਗਈ ਆ ਸੂਬਾ ਸਰਕਾਰ ਦੇ ਕੋਲੋਂ ਵੀ ਕਿ ਇਹ ਜਿਹੜਾ ਫਾਇਰਿੰਗ ਹੋਈ ਆ, ਜਿਹੜਾ ਇਹ ਤੁਸੀਂ ਇੰਨਾ ਵੱਡਾ ਉੱਥੇ ਐਕਸਪਲੋਸਿਵ ਕੀਤਾ ਹੈ ਜਾਂ ਐਕਸਪਲੋਜ਼ਨ ਤੁਹਾਡਾ ਬਾਰਡਰ ਤੇ ਚੱਲਿਆ ਆ, ਇਹ ਕਿਸ ਰਾਈਟ ਦੇ ਅੰਡਰ ਆ ਔਰ ਇਹ ਕਿਉਂ ਕੀਤਾ ਗਿਆ? ਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਵਾਬ ਕਾਪੀ ਉੱਥੇ ਦਾਇਰ ਨਹੀਂ ਕੀਤੀ ਗਈ, ਜਿੱਥੋਂ ਇਹ ਸਾਫ਼ ਪ੍ਰਗਟ ਹੁੰਦਾ ਕਿ ਡਿਕਟੇਟਰਸ਼ਿਪ ਆ, ਇੱਕ ਆਟੋਕ੍ਰੇਸੀ ਦਾ ਰਾਜ ਜਿਹੜਾ ਆ ਇੱਥੇ ਕੰਮ ਕਰਦਾ ਪਿਆ। ਤੇ ਉਸ ਤੋਂ ਅੱਗੇ ਚੱਲਦੇ ਆ, ਜਿੱਥੇ ਅਸੀਂ ਆਪਣੀ ਸੂਬਾ ਸਰਕਾਰ ਦੀ ਗੱਲ ਰੱਖਦੇ ਹਾਂ ਕਿ ਪੰਜਾਬ ਦੇ ਕਨਸਟੀਟਿਊਸ਼ਨਲ ਏਰੀਏ, ਸੰਵਿਧਾਨਿਕ ਖੇਤਰ ਦੇ ਵਿੱਚ ਲਗਭਗ 36 ਘੰਟੇ ਲਗਾਤਾਰ ਬੰਬਾਰਮੈਂਟ ਹੁੰਦੀ ਰਹੀ ਆ ਤੇ ਸੂਬਾ ਸਰਕਾਰ ਵੀ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਐਕਸ਼ਨ ਲੈਣ ਦੇ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਪੱਖ ਕਿਸਾਨੀ ਦੇ ਰੱਖਣ ਦੇ ਵਿੱਚ ਵੀ ਅਸਫਲ ਰਹੀ ਆ, ਜਿਹਦੇ ਕਾਰਨ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਕਿਸਾਨਾਂ ਦੇ ਉੱਤੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਅਤਿਆਚਾਰ ਹੋਇਆ ਜੀ।
ਸਰ, ਪਹਿਲਾਂ ਵੀ ਇਹ ਅੰਦੋਲਨ ਤੇ ਕਰਦੇ ਰਹੇ ਆ ਕਿਸਾਨ ਜਿਹੜੇ ਪਹਿਲਾਂ ਕਰਦੇ?
ਬਿਲਕੁਲ ਜੀ, ਰੈਗੂਲਰਲੀ ਪਿਛਲੇ ਅੰਦੋਲਨ ਦੇ ਵਿੱਚ ਵੀ ਸਰਦਾਰ ਗਿਆਨ ਸਿੰਘ ਜੀ ਸਾਡੇ ਨਾਲ 13 ਮਹੀਨੇ ਦਿੱਲੀ ਦੀ ਧਰਤੀ ਤੇ ਬੈਠੇ ਰਹੇ। ਉਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਲੋਕਲ ਪੱਧਰ ਤੇ, ਸਟੇਟ ਪੱਧਰ ਤੇ, ਸਾਡਾ ਸੂਬੇ ਤੇ ਜਿੱਥੇ-ਜਿੱਥੇ ਵੀ ਅੰਦੋਲਨ ਰਿਹਾ, ਗਿਆਨ ਸਿੰਘ ਜੀ ਸਾਡੇ ਨਾਲ ਕੰਮ ਕਰਦੇ ਰਹੇ ਨੇ ਜੀ।